ਇਸ ਸੰਬੰਧੀ ਸਬ ਇੰਸਪੈਕਟਰ ਅਸ਼ੋਕ ਕੁਮਾਰ ਤੇ ਸ਼ਹਿਰ ਚੌਂਕੀ ਇੰਚਾਰਜ ਬਲੌਰ ਸਿੰਘ ਨੇ ਕਿਹਾ ਕਿ ਜੁਆਇੰਟ ਕਮਿਸ਼ਨਰ ਟਰੈਫਿਕ ਦੀਪਕ ਪਾਰੀਕ ਅਤੇ ਏਸੀਪੀ ਗੁਰਦੀਪ ਸਿੰਘ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ਾਂ ਮੁਤਾਬਿਕ ਸ਼ਹਿਰ ਦੇ ਵਿੱਚ ਟਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਉਪਰਾਲੇ ਕੀਤੇ ਜਾ ਰਹੇ ਹਨ। ਉਹਨਾਂ ਨੇ ਇਹ ਵੀ ਦੱਸਿਆ ਕਿ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਵੀ ਹੋ ਰਹੇ ਹਨ। ਉਹਨਾਂ ਨੇ ਇਹ ਵੀ ਕਿਹਾ ਕਿ ਸਮਰਾਲਾ ਚੌਂਕ ਦੇ ਵਿੱਚ ਆਟੋ ਚਾਲਕਾਂ ਅਤੇ ਮਿੰਨੀ ਬੱਸਾਂ ਵਾਲਿਆਂ ਵੱਲੋਂ ਜਾਮ ਲਗਾਇਆ ਜਾਂਦਾ ਸੀ। ਕਿਹਾ ਗਿਆ ਕਿ ਉਹ ਚੌਂਕ ਵਿੱਚ ਟਰੈਫਿਕ ਜਾਮ ਨਹੀਂ ਕਰਨਗੇ। ਉੱਤੇ ਟਰੈਫਿਕ ਪੁਲਿਸ ਨੇ ਚਲਾਈ ਗਈ ਮੁਹਿੰਮ ਤੋਂ ਸਥਾਨਕ ਲੋਕ ਵੀ ਕਾਫੀ ਖੁਸ਼ ਵਿਖਾਈ ਦਿੱਤੇ। ਉਹਨਾਂ ਨੇ ਕਿਹਾ ਕਿ ਇਹ ਚੰਗਾ ਉਪਰਾਲਾ ਹੈ, ਇਸ ਨਾਲ ਟਰੈਫਿਕ ਦੀ ਸਮੱਸਿਆ ਤੋਂ ਨਿਤਾਜ ਮਿਲੇਗਾ।
ਸਾਡੇ ਜੁਆਇੰਟ ਸੀਪੀ ਸਾਹਿਬ ਸ਼੍ਰੀ ਦੀਪਕ ਪਾਰੀਕ ਜੀ IPS sir, ACP Gurdev sir ਤੇ ਏਸੀਪੀ ਵਰਨਜੀਤ ਸਰ, ਇਹਨਾਂ ਦੇ ਹੁਕਮ ਅਨੁਸਾਰ ਅੱਜ ਅਸੀਂ ਸਮਰਾਲਾ ਚੌਂਕ 'ਚ ਪਾਰਟੀਆਂ ਲਾਈਆਂ ਸੀ ਕਿ ਸਮਰਾਲਾ ਚੌਂਕ ਨੂੰ ਆਦਰਸ਼ ਚੌਂਕ ਬਣਾਉਣਾ ਤੇ ਜਾਮ ਮੁਕਤ ਬਣਾਉਣਾ। ਉਹਦੇ ਸੰਬੰਧੀ ਤੁਸੀਂ ਵੇਖ ਰਹੇ ਹੋ, ਜਿਵੇਂ ਜਿਹੜੇ ਲੋਕੀ ਬਿਨਾਂ ਰਿਫਲੈਕਟਰ, ਰੋਂਗ ਪਾਰਕਿੰਗ, ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾ ਰਹੇ ਨੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਸਰ।
ਸਰ, ਇਹਦੇ ਵਿੱਚ ਹੋਰ ਵੀ ਜਿਹੜੇ ਕਾਨੂੰਨ ਦੀ ਉਲੰਘਣਾ ਕਰ ਰਹੇ, ਕੀ ਕਾਰਵਾਈ ਕਰ ਰਹੇ ਉਹਨਾਂ ਤੇ?
ਸਰ, ਬਿਲਕੁਲ ਜੀ, ਜਿਹੜੇ ਤਾਂ ਮੌਕੇ ਤੇ ਕੋਈ ਕਾਗਜ਼ ਪੇਸ਼ ਕਰ ਦਿੰਦਾ, ਉਹਦਾ ਤਾਂ ਬਣਦਾ ਚਲਾਨ ਕੋਰਟ ਜਾਂ ਸੀਜੀਐਮ ਜਾਂ ਆਰਟੀਏ ਦਫ਼ਤਰ ਦਾ ਦਿੱਤਾ ਜਾਂਦਾ। ਅਗਰ ਕੋਈ ਨਹੀਂ ਕਾਗਜ਼ ਪੇਸ਼ ਕਰਦਾ ਤਾਂ ਉਹਦੀ ਗੱਡੀ ਬੰਦ ਕੀਤੀ ਜਾਂਦੀ ਹੈ।
ਇਹ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਜੋ ਹਦਾਇਤਾਂ ਦਿੱਤੀਆਂ ਨੇ, ਇਹ ਸਮਰਾਲਾ ਚੌਂਕ ਦੇ ਵਿੱਚ ਜਿਹੜੀਆਂ ਨੇ, ਜਿਵੇਂ ਆਟੋ ਨੇ, ਕਿਉਂਕਿ ਕਾਫੀ ਜ਼ਿਆਦਾ ਆਟੋ ਜਿਵੇਂ ਇੱਧਰੋਂ ਆ ਜਾਂਦੇ ਨੇ, ਮਾਛੀਵਾੜਾ ਸਾਈਡ ਤੋਂ ਆ ਜਾਂਦੇ ਨੇ ਸਾਰੇ ਆਟੋ, ਇੱਧਰੋਂ ਸਟੇਸ਼ਨ ਤੋਂ ਆਉਂਦੇ ਨੇ, ਬੱਸ ਸਟੈਂਡ ਤੋਂ ਆਉਂਦੇ ਨੇ, ਬੱਸਾਂ, ਮਿੰਨੀ ਬੱਸਾਂ ਨੇ, ਦੂਜੀਆਂ ਬੱਸਾਂ ਨੇ ਜਿਹੜੀਆਂ, ਇਹ ਡਰਾਈਵਰ ਨੇ ਇਹ ਆਪਦੇ ਵਹੀਕਲਾਂ ਨੂੰ ਰੋਡ ਦੇ ਵਿਚਾਲੇ ਖੜ੍ਹਾ ਕਰ ਦਿੰਦੇ ਨੇ ਸਵਾਰੀਆਂ ਲਾਹੁਣ ਨੂੰ ਚੜ੍ਹਾਉਣ ਲਈ, ਜਿਸ ਕਰਕੇ ਜਿਹੜਾ ਟਰੈਫਿਕ ਦਾ ਜਾਮ ਸਮਰਾਲਾ ਚੌਂਕ 'ਚ ਬਹੁਤ ਜ਼ਿਆਦਾ ਲੱਗਦਾ। ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਨੇ ਕਿ ਇਹ ਚੌਂਕ ਨੂੰ ਬਿਲਕੁਲ ਕਲੀਨ ਬਣਾਇਆ ਜਾਵੇ ਤਾਂ ਕਿ ਜਿਹੜੇ ਆਉਣ ਵਾਲੇ ਲੋਕ ਨੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਾ ਆਵੇ, ਕਿਉਂਕਿ ਇਹਦੇ ਵਿੱਚ ਹਸਪਤਾਲ ਪੈਂਦਾ ਸੀਐਮਸੀ, ਡੀਐਮਸੀ, ਜਿਹੜੇ ਮਰੀਜ਼ ਨੇ ਉਹ ਐਂਬੂਲੈਂਸਾਂ ਕਾਫੀ ਜ਼ਿਆਦਾ ਲੰਘਦੀਆਂ ਨੇ, ਕਿਉਂਕਿ ਦੂਰੋਂ ਦੂਰੋਂ ਆਉਂਦੇ ਨੇ, ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇ। ਇਹ ਚੌਂਕ ਵੀ ਮੇਨ ਆ, ਕਾਫੀ ਰੋਡ ਪਾੜਦੇ ਨੇ, ਚੰਡੀਗੜ੍ਹ ਨੂੰ ਜਾਂਦਾ, ਦਿੱਲੀ ਨੂੰ ਜਾਂਦਾ ਤੇ ਜਲੰਧਰ ਨੂੰ ਜਾਂਦਾ। ਇਹਨਾਂ ਆਟੋਆਂ ਤੇ ਮਿੰਨੀ ਬੱਸਾਂ ਦੀ ਕਾਰਨ ਕਾਫੀ ਲੋਕਾਂ ਨੂੰ ਪ੍ਰੋਬਲਮ ਆਉਂਦੀ ਹੈ। ਉਸ ਕਰਕੇ ਇਹਨੂੰ ਜਿਹੜੀਆਂ ਲਾਈਨਾਂ ਲਵਾਈਆਂ ਜਾ ਰਹੀਆਂ ਨੇ ਤਾਂ ਕਿ ਜਿਹੜੇ ਡਰਾਈਵਰ ਨੇ ਗੱਲ ਨੂੰ ਸਮਝਣ ਵੀ ਇੱਥੇ ਅਸੀਂ ਗੱਡੀ ਪਾਰਕਿੰਗ ਨਹੀਂ ਕਰਨੀ। ਫਿਰ ਵੀ ਜੇ ਕੋਈ ਕਰੇਗਾ ਤਾਂ ਉਹਦੇ ਖਿਲਾਫ ਲੀਗਲੀ ਐਕਸ਼ਨ ਲਿਆ ਜਾਏਗਾ।
ਜੋ ਟਰੈਫਿਕ ਪੁਲਿਸ ਤੇ ਆਪਣੇ ਸ਼ਿੰਗਾਰ ਚੌਂਕੀ ਪੁਲਿਸ ਦੇ ਮੁਲਾਜ਼ਮ ਆ, ਉਹ ਬਹੁਤ ਵਧੀਆ ਕੰਮ ਕਰ ਰਹੇ ਆ। ਇੱਥੇ ਹਰ ਟਾਈਮ ਜਾਮ ਲੱਗਾ ਰਹਿੰਦਾ ਸੀਗਾ। ਹੁਣ ਜਿਹੜਾ ਹੈ ਕਿ ਇਹ ਕਿਸੇ ਦਾ ਸਾਰਿਆਂ ਦੇ ਚਲਾਨ ਕਰੀ ਜਾ ਰਹੇ ਆ, ਗੱਡੀਆਂ ਬੰਦ ਕਰੀ ਜਾ ਰਹੇ ਆ। ਬਹੁਤ ਵਧੀਆ ਕੰਮ ਆ ਜੋ ਟਰੈਫਿਕ ਆਪਣੇ ਸਹੀ ਆਪਣੇ ਚੱਲ ਰਹੀ ਆ। ਸ਼ਲਾਘਾਯੋਗ ਕੰਮ ਕਰ ਰਹੇ ਆ ਇਹ ਟਰੈਫਿਕ ਵਾਲੇ ਤੇ ਆਪਣੇ ਪੰਜਾਬ ਪੁਲਿਸ ਵਾਲੇ ਜਿੰਨੇ ਵੀ ਆ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ news.